ਬਾਬਾ ਜੀ ਦੇ ਦਰਬਾਰ ਦੇ ਉੱਤੇ ਸੰਗਤਾਂ ਨਤਮਸਤਕ ਹੋਣ ਵਾਸਤੇ ਆ ਰਹੀਆਂ ਨੇ। ਸੋਹਣਾ ਲੱਗਦਾ ਗੁਫਾ ਦਾ ਵਾਸੀ, ਤੱਕਿਆ ਨਾ ਨੈਣ ਰੱਜਦੇ। ਬਾਬਾ ਜੀ ਦੇ ਦਰਬਾਰ ਦੇ ਉੱਤੇ ਦੇਖੋ ਜੀ, ਚੇਤ ਦੇ ਮਹੀਨੇ ਦੀਆਂ ਰੌਣਕਾਂ, ਤੁਸੀਂ ਵੀ ਦਰਸ਼ਨ ਕਰੋ ਜੀ। ਬਾਕੀ ਵੀਡੀਓ ਤੁਸੀਂ
ਆਪਣਾ ਤਾਂ ਲਾਇਆ ਹੁੰਦਾ ਆਪਾਂ। ਹਾਂ, ਜਮਾਂ ਸਾਹਮਣੇ ਦਿਖਦਾ ਇੱਧਰ ਪੌੜੀ ਉੱਤਰਨ ਦਾ।
ਸੰਗਤਾਂ ਦੇਸ਼ ਵਿਦੇਸ਼ ਤੋਂ, ਦੂਰ ਦੁਰਾਡਿਆਂ ਤੋਂ ਬਾਬਾ ਜੀ ਦੇ ਦਰਬਾਰ ਦੇ ਉੱਤੇ ਨਤਮਸਤਕ ਹੋਣ ਵਾਸਤੇ ਸੰਗਤਾਂ ਆਉਂਦੀਆਂ ਨੇ ਤੇ ਸੋਹਣੇ ਸੋਹਣੇ ਫੁੱਲਾਂ ਦੇ ਨਾਲ ਬਾਬਾ ਜੀ ਦੇ ਭਵਨ ਨੂੰ, ਬਾਬਾ ਜੀ ਦੀ ਪਵਿੱਤਰ ਗੁਫਾ ਨੂੰ ਸਜਾਇਆ ਗਿਆ ਹੈ। ਦੇਖ ਕੇ ਮੰਤਰ ਮੁਗਧ ਹੋ ਜਾਂਦਾ ਹੈ।
ਲੈ ਬਈ ਗੁਫਾ।